ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ, ਪਰ ਅੱਜ ਠੀਕ ਨਹੀਂ ਹੈਗੀ। ਟਾਈਮ ਹੋ ਰਿਹਾ ਮਾਰਨਿੰਗ ਦਾ 7:15 ਦਾ। ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ, ਮਾਈਗ੍ਰੇਨ ਹੋ ਰਿਹਾ। ਦਵਾਈ ਮੈਂ ਲੈ ਲਈ, ਫਿਰ ਮੈਂ ਚਾਹ ਵੀ ਪੀਤੀ। ਉਹ ਚਾਹ ਮੈਂ ਸਵੇਰੇ ਸਵੇਰੇ ਪੀਂਦੀ ਸੀ, ਪਰ ਅੱਜ ਸਿਰ ਦੁਖਣ ਕਰਕੇ ਮੈਂ ਸੋਚਿਆ ਚਾਹ ਹੀ ਪੀ ਲੈਣੀ ਪਹਿਲਾਂ। ਫਿਰ ਦਿਲ ਕਰਦਾ ਨਾ ਵੀ ਚਾਹ ਪੀ ਕੇ ਚਾਹ ਠੀਕ ਹੋਈ, ਦਵਾਈ ਵੀ ਲੈ ਲਈ। 10-15 ਮਿੰਟ ਰੈਸਟ ਵੀ ਕੀਤਾ, ਲੇਟੀ ਹਾਂ ਜਸਟ, ਨੀਂਦ ਤਾਂ ਆਉਂਦੀ 10-15 ਮਿੰਟਾਂ 'ਚ। ਫਿਰ ਕੰਮਾਂ ਦਾ ਫਿਕਰ ਰਹਿੰਦਾ ਨਾ ਵੀ, ਫਿਰ ਕੰਮਾਂ ਦਾ ਫਿਕਰ ਰਹਿੰਦਾ ਵੀ ਕੰਮ ਵੀ ਕਰਨੇ ਨੇ, ਉੱਠਾਂ ਪਿਆ ਵੀ ਨਹੀਂ ਜਾਂਦਾ। ਚਣੇ ਉਬਾਲੇ ਪਏ ਨੇ, ਰਾਤ ਵਾਈਟ ਚਣੇ ਭੇਂਤੇ ਸੀਗੇ ਅਤੇ ਹੁਣ ਇਹਦਾ ਮਸਾਲਾ ਤਿਆਰ ਕਰਕੇ ਸਬਜ਼ੀ ਬਣਾਉਣੀ ਆ। ਹੋਰ ਕਿੰਨੇ ਕੰਮ ਹੋ ਜਾਂਦੇ ਨੇ ਕਿਚਨ ਵਿੱਚ, ਉਹ ਸਾਰੇ ਕਰਾਂ। ਜੇ ਪੈ ਜੂੰਗੀ ਤਾਂ ਵੀ ਮੈਂ ਹੀ ਕਰਨੇ ਨੇ, ਉੱਠ ਕੇ ਅੱਧਾ ਘੰਟਾ ਪੈ ਜੂ, ਘੰਟਾ ਪੈ ਜੂ, ਸਾਰਾ ਕੁਛ ਲੇਟ ਤਾਂ ਵੀ ਮੈਂ ਹੀ ਕਰਨੇ ਨੇ। ਮੈਂ ਚੱਲ ਹੌਲੀ ਹੌਲੀ ਕਰੀ ਜਾਂਦੀ ਹਾਂ। ਚਣੇ ਦੇਖ ਰਹੀ ਹਾਂ ਬੋਇਲ ਹੋ ਗਏ, ਬੋਇਲ ਹੋਏ ਪਏ ਨੇ। ਮੈਂ ਸਿਰਫ ਇੱਕ ਵਿਸਲ ਲਵਾਉਂਦੀ ਹੁੰਦੀ ਹਾਂ ਵਾਈਟ ਚਣਿਆਂ ਨੂੰ, ਰਾਜਮਾਂਹ ਨੂੰ। ਕਈ ਭੈਣਾਂ ਕਹਿੰਦੀਆਂ ਨੇ ਵੀ ਇਹਦੇ ਇੱਕ ਵਿਸਲ 'ਚ ਉਬਲਦੇ ਨਹੀਂ ਹੈਗੇ, ਪਤਾ ਨਹੀਂ, ਮੈਂ ਤਾਂ ਇੱਕ ਵਿਸਲ ਲਵਾਉਂਦੀ ਹਾਂ। ਦੇਖੋ, ਰਾਤ ਭੇਂਤੇ ਸੀ, ਸਵੇਰੇ ਉੱਠ ਕੇ ਸਿਰਫ ਇੱਕ ਵਿਸਲ ਆਈ ਅਤੇ ਮੈਂ ਗੈਸ ਬੰਦ ਕਰਤਾ ਅਤੇ ਵਧੀਆ ਬਣੇ ਪਏ ਨੇ ਚਣੇ ਵੀ। ਬਹੁਤ ਗਲੇ ਵੀ ਨਹੀਂ ਹੈਗੇ, ਮੈਂ ਕਿਹਾ ਬਹੁਤ ਜ਼ਿਆਦਾ ਗਲ ਗਏ। ਅਤੇ ਇੱਕ ਤਾਂ ਹੁੰਦੇ ਨੇ ਬਹੁਤ ਜ਼ਿਆਦਾ ਗਲ ਜਾਂਦੇ ਨੇ, ਓਵਰ ਬੋਇਲ ਜਾਂ ਓਵਰ ਕੁੱਕ ਹੋਏ ਨੇ, ਉਹ ਚੀਜ਼ ਨਹੀਂ ਹੈਗੀ। ਚਣੇ ਇਕੱਲੇ ਇਕੱਲੇ ਪਏ ਹੁੰਦੇ ਨੇ, ਪਰ ਬਹੁਤ ਵਧੀਆ ਤਰੀਕੇ ਨਾਲ ਇਹ ਬਣੇ ਪਏ ਨੇ। ਬਣਾਉਣੇ ਸਬਜ਼ੀ ਅੱਜ ਬਣਨੀ ਆ ਚਣੇ ਅਤੇ ਪੂਰੀਆਂ, ਆਟੇ ਵਾਲੀਆਂ ਪੂਰੀਆਂ ਹੀ ਬਣਾਵਾਂਗੇ, ਸਿੰਪਲ। ਮੈਂ ਬਣਾਉਣੀ ਹੁਣ ਸਬਜ਼ੀ ਦਾ ਮਸਾਲਾ ਤਿਆਰੀ ਕਰਦੇ ਸਬਜ਼ੀ ਦੀ। ਦੁਖੇ ਕੁਛ ਸੁਖੇ, ਜਿਹੜਾ ਕੰਮ ਆ ਆਪ ਨੂੰ ਹੀ ਕਰਨਾ ਪੈਂਦਾ, ਚਾਹੇ ਦਵਾਈ ਬੂਟੀ ਲੈ ਕੇ ਕਰੋ, ਰੈਸਟ ਲੈ ਕੇ ਕਰੋ, ਹੈ ਨਾ। ਜਦੋਂ ਕੋਈ ਕਰਨ ਵਾਲਾ ਨਾ ਹੋਵੇ ਨਾ ਮੂਹਰੇ, ਫਿਰ ਦੁਖਦੇ ਹੋਏ ਕੁਛ ਕੰਮ ਕਰਨਾ ਵੀ ਔਖਾ ਲੱਗਦਾ, ਕੰਮ ਕਰੇ ਬਿਨਾਂ ਸਰਦਾ ਵੀ ਨਹੀਂ ਹੈਗਾ ਗਾ।
ਸਬਜ਼ੀ ਬਣਨੀ ਰੱਖਤੀ ਸੀ ਅਤੇ ਹੁਣ ਆਈ ਹਾਂ ਬੈੱਡਰੂਮ ਵਿੱਚ। ਜਿਸ ਦਿਨ ਚਣੇ ਰਾਜਮਾਂਹ ਵਗੈਰਾ ਬਣਾਉਣੇ ਹੋਣ, ਉਸ ਦਿਨ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਸਬਜ਼ੀ ਬਣਾ ਦਾਂ, ਫਿਰ ਬਾਕੀ ਕੰਮ ਬਾਅਦ ਵਿੱਚ ਕਰਾਂ, ਤਾਂ ਕਿ ਨਾ ਇਹ ਸਬਜ਼ੀਆਂ ਇਹੋ ਜਿਹੀਆਂ ਨੇ, ਰਾਜਮਾਂਹ ਹੋਏ, ਕਾਲੇ ਚਣੇ, ਚਿੱਟੇ ਚਣੇ, ਜੇ ਪਹਿਲਾਂ ਸਬਜ਼ੀ ਬਣੀ ਹੋਵੇ ਤਾਂ ਪਈ ਪਈ ਨਾਲ ਤਾਂ ਗਰੇਵੀ ਗਾੜ੍ਹੀ ਹੋ ਜਾਂਦੀ ਇਹਨਾਂ ਦੀ, ਨਾਲੇ ਟੇਸਟ ਹੋਰ ਵੱਧ ਜਾਂਦਾ ਸਬਜ਼ੀ 'ਚ ਪਹਿਲਾਂ ਬਣ ਜੇ। ਬਣਾਉਣ ਸਾਰ ਹੀ ਤੁਰਤ ਖਾਣੀ ਹੋਵੇ ਫਿਰ ਉਨੀ ਵਧੀਆ ਨਹੀਂ ਲੱਗਦੀ ਹੈਗੀ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਸਬਜ਼ੀ ਪਹਿਲਾਂ ਬਣਾ ਦਾਂ, ਬਾਕੀ ਕੰਮ ਬਾਅਦ ਵਿੱਚ। ਬਣਨੀ ਰੱਖਿਆ ਸੀ, ਸਬਜ਼ੀ ਬਣ ਰਹੀ ਸੀ ਅਤੇ ਹੁਣ ਆਈ ਹਾਂ ਬੈੱਡਰੂਮ ਸੈੱਟ ਕਰਨ ਨਾ, ਰਜਾਈਆਂ ਚੱਕਣੀਆਂ ਸੀਗੀਆਂ, ਬੈੱਡ ਸੈੱਟ ਕਰਨਾ ਹੁੰਦਾ, ਇਹ ਵੀ ਮੋਰਨਿੰਗ ਦਾ ਆਪਣਾ ਕੰਮ ਹੁੰਦਾ। ਕੋਟਨ ਦੀ ਬੈੱਡ ਸ਼ੀਟ ਵਿਛਾ ਲਈ ਸੀ, ਪਰ ਮੈਂ ਰਜਾਈ ਨਹੀਂ ਚੱਕੀ ਸੀ, ਰਜਾਈ ਹੀ ਲੈ ਰਹੀ ਸੀ। ਦਵਿੰਦਰ ਸਗੋਂ ਮੈਨੂੰ ਕਹਿ ਦਿੰਦੇ, ਤੂੰ ਰਜਾਈ ਚੱਕ ਦੇ ਨਾ, ਹੁਣ ਗਰਮੀ ਆਉਂਦੀ ਰਾਤ ਨੂੰ। ਮੈਂ ਥੋੜ੍ਹੀ ਜਿਹੀ ਠੰਡ ਮੰਨਦੀ ਹਾਂ, ਮੈਨੂੰ ਐਂ ਹੁੰਦਾ ਵੀ ਨਹੀਂ ਰਜਾਈ ਹਾਲੇ ਹੋਰ ਹੋਰ ਲੈ ਲਈਏ, ਕੋਈ ਗੱਲ ਨਹੀਂ, ਫਿਰ ਬਾਅਦ ਵਿੱਚ ਕੰਬਲ ਤਾਂ ਕੱਢ ਹੀ ਲੈਣਾ। ਮੈਂ ਕਿਹਾ ਚਲ ਨੀਚੇ ਚਾਦਰ ਕੋਟਨ ਦੀ ਆ, ਇੰਨੀ ਜ਼ਿਆਦਾ ਗਰਮੀ ਵੀ ਨਹੀਂ, ਠੀਕ ਆ, ਠੀਕ ਲੱਗਦਾ। ਇਸ ਕਰਕੇ ਮੈਂ ਹਾਲੇ ਕੰਬਲ ਕੱਢਿਆ ਨਹੀਂ, ਮੈਂ ਚੱਲ 2-4 ਦਿਨਾਂ ਦਾ ਕੱਢ ਲਾਂਗਾ, ਕੋਈ ਗੱਲ ਨਹੀਂ।
ਅਤੇ ਕਰ ਰਹੀ ਸੀ ਬੈਡਰੂਮ ਸੈੱਟ। ਫਿਰ ਉਸ ਤੋਂ ਬਾਅਦ ਮੈਂ ਜਾਂਦੀ ਹਾਂ ਵਾਸ਼ਿੰਗ ਏਰੀਆ 'ਚ, ਕੱਪੜੇ ਦੇਖਦੀ ਹਾਂ ਮਸ਼ੀਨ 'ਚ ਪਾਉਣ ਲਈ। ਬੈਡਰੂਮ ਹੋ ਗਿਆ ਸੈੱਟ। ਸੈੱਟ ਹੋ ਕੇ ਨਾ ਹਲਕਾ ਜਿਹਾ ਹੋ ਜਾਂਦਾ, ਨਹੀਂ ਤਾਂ ਰਜਾਈ ਪਈ ਹੁੰਦੀ ਨਾ ਬੈੱਡ 'ਤੇ, ਬੜਾ ਭਰਿਆ ਭਰਿਆ ਜਿਹਾ ਲੱਗਦਾ। ਅਤੇ ਹੁਣ ਆਈ ਹਾਂ ਵਾਸ਼ਿੰਗ ਏਰੀਏ ਵਿੱਚ। ਇੱਧਰ ਪਾਉਣੇ ਸੀ ਕੱਪੜੇ ਮਸ਼ੀਨ ਵਿੱਚ, ਜਾਣੀ ਕਿ ਬੈੱਡ ਸ਼ੀਟਸ ਪਾਉਣੀਆਂ ਸੀ, ਕੱਪੜੇ ਨਹੀਂ, ਬੈੱਡ ਸ਼ੀਟ। ਇੱਕ ਮੰਮੀ ਦੀ ਰਜਾਈ ਦਾ ਗਿਲਾਫ ਸੀਗਾ। ਬੈੱਡ ਸ਼ੀਟਸ ਅਸੀਂ ਸਾਰੇ ਰੂਮਸ 'ਚੋਂ ਗਰਮ ਬੈੱਡ ਸ਼ੀਟਸ ਚੱਕਤੀਆਂ, ਕੋਟਨ ਦੀਆਂ ਹੀ ਸਾਰੇ ਰੂਮਸ 'ਚ ਹੀ ਹੁਣ। ਅਤੇ ਬਸ ਮੈਂ ਕਿਹਾ ਅੱਜ ਮੈਂ ਚਾਦਰਾਂ ਧੋ ਦਾਂ। ਹਵਾ ਚੱਲ ਰਹੀ ਸੀਗੀ, ਫਿਰ ਮੈਂ ਕਿਹਾ ਪਾਉਣ ਵਾਲੇ ਕੱਪੜੇ ਅੱਜ ਨਹੀਂ ਧੋਂਦੀ, ਡੇਲੀ ਵੇਅਰ ਵਾਲੇ ਉਹ ਵੀ ਪਏ ਸੀ, ਇੱਕ ਲੋਡ ਹੈਗਾ ਸੀ, ਇੱਕ ਬਾਸਕਟ ਭਰੀ ਪਈ ਸੀ, ਲਾਂਡਰੀ ਬਾਸਕਟ ਇੱਕ। ਪਰ ਅੱਜ ਆਪਦੀ ਤਬੀਅਤ ਵੀ ਠੀਕ ਨਹੀਂ ਸੀ। ਮਸ਼ੀਨ ਇੱਧਰੋਂ ਔਨ ਕਰ ਜਾਂਦੀ ਹਾਂ, ਚਲਾ ਜਾਂਦੀ ਹਾਂ, ਚਲੋ ਅੰਦਰ ਮੈਂ ਆਪਦਾ ਕੰਮ ਕਰ ਲੂੰਗੀ ਅਤੇ ਇੱਧਰ ਕੱਪੜੇ ਧੋਤੇ ਜਾਣਗੇ। ਇੱਦਾਂ ਸਾਈਡ ਬਾਏ ਸਾਈਡ ਸਵੇਰੇ ਸਵੇਰੇ ਕੰਮ ਚੱਲੀ ਜਾਂਦੇ ਹੁੰਦੇ ਨੇ। ਐਂ ਹੁੰਦਾ ਵੀ ਚਲੋ ਜਿਹੜਾ ਕੰਮ ਦਾ ਟਾਈਮ ਆ, ਜੋ ਠੀਕ ਲੱਗਦਾ ਆਪਾਂ ਨੂੰ, ਉਹ ਕਰੀ ਜਾਂਦੇ ਹੁੰਦੇ ਹਾਂ। ਕੰਮ ਬਹੁਤ ਇਕੱਠੇ ਹੋਏ ਹੁੰਦੇ ਨੇ ਸਵੇਰੇ। ਅਤੇ ਇਹ ਗਰਮ ਬੈੱਡ ਸ਼ੀਟਸ ਮੈਂ ਈਜ਼ੀ ਵਿੱਚ ਧੋਂਦੀ ਹੁੰਦੀ ਹਾਂ, ਈਜ਼ੀ ਪਾਤਾ ਮਸ਼ੀਨ ਵਿੱਚ। ਅਤੇ ਮਸ਼ੀਨ ਦਾ ਲਗਾਤਾ ਟਾਈਮਰ ਅਤੇ ਅੰਦਰ ਮੈਂ ਆਪਦੇ ਕੰਮ ਕਰੂੰਗੀ। ਹਾਲੇ ਵੀ ਸਟਿਲ ਸਾਰੀਆਂ ਬੈੱਡ ਸ਼ੀਟ ਇਹਦੇ ਵਿੱਚ ਪਈਆਂ ਨਹੀਂ, ਇੱਕ ਉਹ ਜਦੋਂ ਧੋਤੀਆਂ ਗਈਆਂ ਤਾਂ ਉਸ ਤੋਂ ਬਾਅਦ ਫਿਰ ਮੈਂ ਦੂਸਰਾ ਲੋਡ ਆ ਕੇ ਪਾ ਜੂੰਗੀ। ਦੋ ਲੋਡ ਵਿੱਚ ਪੈਣਗੀਆਂ ਸਾਰੀਆਂ ਬੈੱਡ ਸ਼ੀਟਸ। ਅਤੇ ਹੁਣ ਮੈਂ ਆ ਗਈ ਸੀ ਅੰਦਰ, ਮੈਂ ਪੀ ਰਹੀ ਸੀ ਕੌਫੀ। ਆ ਸਵੇਰੇ ਵੀ ਮੈਂ ਚਾਹ ਪੀਤੀ ਆ, ਮੈਂ ਕਿਹਾ ਚਲੋ ਚਾਹ ਪੀ ਲੈਂਦੀ ਹਾਂ, ਮੈਂ ਆਪਦਾ ਬ੍ਰੇਕਫਾਸਟ ਨਹੀਂ ਕੀਤਾ। ਅਤੇ ਹੁਣ ਮੈਂ ਦੂਜੀ ਵਾਰ ਪੀ ਰਹੀ ਹਾਂ ਕੌਫੀ। ਬਲਕਿ ਮੈਂ ਸਵੇਰੇ ਸਵੇਰੇ ਸ਼ਾਮ ਦੋ ਵਾਰ ਚਾਹ ਹੀ ਪੀਣੀ ਹੁੰਦੀ ਆ। ਛੋਟਾ ਜਿਹਾ ਕੱਪ ਮੈਂ ਕੌਫੀ ਦਾ ਕਰਿਆ ਆਪਣੇ ਲਈ, ਕਿਉਂਕਿ ਜਦੋਂ ਸਿਰ ਦੁਖਦਾ ਨਾ, ਫਿਰ ਐਂ ਲੱਗੂਗਾ ਵੀ ਕੁਛ ਚਾਹ ਕੌਫੀ ਸਟਰੋਂਗ ਜਾਂ ਕੁਛ ਮਿਲ ਜੇ ਅਤੇ ਆਪਾਂ ਕੰਮ ਕਰੀ ਚੱਲੀਏ। ਫਿਰ ਤਾਂ ਗਰਮ ਜਿਹਾ ਕੁਛ ਪੀਣ ਨੂੰ ਦਿਲ ਕਰਦਾ ਹੁੰਦਾ। ਮੈਂ ਕਿਹਾ ਥੋੜ੍ਹਾ ਜਿਹਾ ਨਾਲੇ ਮੈਂ ਰੈਸਟ ਲੈ ਲਾਂ, ਨਾਲੇ ਮੈਂ ਕੌਫੀ ਪੀ ਲਾਂ। ਕੁਝ ਦੁਖਦਾ ਹੋਵੇ ਨਾ, ਕੰਮ ਕਰਨਾ ਬਹੁਤ ਬਹੁਤ ਔਖਾ ਹੋ ਜਾਂਦਾ ਅਤੇ ਕੰਮ ਕਰੇ ਬਿਨਾਂ ਸਰਦਾ ਵੀ ਨਹੀਂ ਹੈਗਾ। ਇੱਧਰ ਬਣ ਗਈ ਸਬਜ਼ੀ। ਮੈਂ ਕਿਹਾ ਸਬਜ਼ੀ ਖੋਲ੍ਹ ਕੇ ਦੇਖ ਲੈ, ਨਾਲ ਮੇਥੀ ਪਾ ਦਾਂ ਮੈਂ। ਧਨੀਆ ਬੇਟਾ ਖਾਂਦਾ ਨਹੀਂ ਗਾ ਅਤੇ ਸੁੱਕੀ ਮੇਥੀ ਪਾਊਂ। ਵੈਸੇ ਵੀ ਚਣਿਆਂ ਵਗੈਰਾ ਰਾਜਮਾਂਹ 'ਚ ਮੇਥੀ ਦਾ ਫਲੇਵਰ ਬਹੁਤ ਵਧੀਆ ਆਉਂਦਾ। ਪਾ ਦਿੰਦੇ ਆਪਾਂ ਕਸੂਰੀ ਮੇਥੀ। ਸਬਜ਼ੀ ਦਾ ਕਲਰ ਤਾਂ ਬਹੁਤ ਵਧੀਆ ਆਇਆ। ਥੋੜ੍ਹੀ ਜਿਹੀ ਨਾ ਗਰੇਵੀ ਪਈ ਪਈ ਸੈੱਟ ਹੋ ਜੂਗੀ ਹੁਣ, ਠੀਕ ਹੈ, ਬਹੁਤ ਪਤਲੀ ਵੀ ਨਹੀਂ, ਪਈ ਪਈ ਸੈੱਟ ਹੋ ਜੂ। ਹਲਕੇ 'ਚ ਮੈਂ ਚਣੇ ਮੈਸ਼ ਕਰਦਾ ਹੁੰਦੀ ਕਰੂੰਗੀ ਹੁਣ, ਜਦੋਂ ਕੁੱਕਰ ਖੋਲ੍ਹਦੀ ਨਾ, ਕੜਛੀ ਨਾਲ ਚਣੇ ਕਰ ਦੂੰਗੀ ਮੈਸ਼ ਅਤੇ ਫਿਰ ਸਬਜ਼ੀ ਪਈ ਗਾੜ੍ਹੀ ਹੋ ਜੂਗੀ। ਕਲਰ ਬਹੁਤ ਵਧੀਆ ਆਇਆ ਸਬਜ਼ੀ ਦਾ ਅਤੇ ਚਣੇ ਵੀ ਇਹ ਨਾ ਦੂਸਰੇ ਜਿਹੜੇ ਜ਼ਿਆਦਾ ਮੋਟੇ ਹੋ ਜਾਂਦੇ ਹੁੰਦੇ ਨੇਗੇ, ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਨੇਗੇ। ਇਹ ਚਣਿਆਂ ਦੀ ਵੀ ਬਹੁਤ ਬਹੁਤ ਵਰਾਇਟੀ ਆਉਂਦੀ ਹੈ, ਪਤਾ ਹੀ ਨਹੀਂ ਲੱਗਦਾ ਹੁੰਦਾ। ਇਹਦੇ ਵਿੱਚ ਮੈਂ ਖੜ੍ਹੇ ਮਸਾਲੇ ਪਾਏ ਨੇ।
ਟਾਈਮ ਹੋ ਰਿਹਾ 9 ਵਜੇ ਦਾ ਅਤੇ 9 ਵਜੇ ਨੂੰ ਮੈਂ ਸਾਰੀਆਂ ਬੈੱਡ ਸ਼ੀਟਸ ਧੋਤੀਆਂ। ਰਜਾਈ ਦਾ ਗਿਲਾਫ, ਮੰਮੀ ਦੀ ਬੈੱਡ ਸ਼ੀਟ ਆ, ਸਾਡੀ ਬੈੱਡ ਸ਼ੀਟ, ਬੇਟੇ ਦੇ ਰੂਮ ਦੀ ਬੈੱਡ ਸ਼ੀਟ, ਉੱਪਰਲੀਆਂ ਬੈੱਡ ਸ਼ੀਟਸ। ਹਵਾ ਚੱਲ ਹੁਣ, ਪਹਿਲਾਂ ਸਵੇਰੇ ਹਵਾ ਨਹੀਂ ਸੀ। ਮੈਂ ਬੈੱਡ ਸ਼ੀਟਸ ਧੋਤੀਆਂ, ਪਾਉਣ ਵਾਲੇ ਕੱਪੜੇ ਡੇਲੀ ਵਾਲੇ ਕੱਲ੍ਹ ਨੂੰ ਧੋਊਂਗੀ, ਅੱਜ ਨਹੀਂ ਛੇੜਾ ਛੇੜਦੀ ਉਹਨਾਂ ਦਾ। ਅੱਜ ਬਸ ਇਹੀ ਨਿਬੜਿਆ ਕੰਮ ਅੱਜ ਵੀ, ਮੇਰੀ ਵੀ ਸਿਹਤ ਠੀਕ ਨਹੀਂ।
ਹੁਣ ਜਾਂਦੇ ਕਿਚਨ ਵਿੱਚ, ਦਵਿੰਦਰ ਕਾਹਲੀ ਕਰੀ ਜਾਂਦੇ ਰੋਟੀ ਦੀ, ਕਹਿੰਦੇ ਫਿਰ ਮਿਸਤਰੀ ਆਊਗਾ, ਰੋਟੀ ਬਣਾ ਦਿਓ ਫਟਾਫਟ। ਸਬਜ਼ੀ ਪਹਿਲਾਂ ਬਣਾ ਕੇ ਰੱਖ ਦੋ ਨਾ, ਉਹਦਾ ਟੈਕਸਚਰ ਬਹੁਤ ਵਧੀਆ ਹੋ ਜਾਂਦਾ। ਪਹਿਲਾਂ ਪਤਲੀ ਲੱਗ ਰਹੀ ਸੀ ਮੈਨੂੰ ਗ੍ਰੇਵੀ, ਹੁਣ ਇਹਦੀ ਗ੍ਰੇਵੀ ਦੇਖੋ ਕਿੰਨੀ ਗਾੜ੍ਹੀ ਹੋ ਗਈ। ਬਹੁਤ ਵਧੀਆ ਪਰਫੈਕਟ ਸਬਜ਼ੀ ਬਣੀ ਹੈ ਪੂਰੀਆਂ ਨਾਲ ਖਾਣ ਨੂੰ। ਬਹੁਤ ਸੁੱਕੀ ਵੀ ਨਹੀਂ ਵਧੀਆ ਲੱਗਦੀ, ਬਹੁਤ ਜ਼ਿਆਦਾ ਪਤਲੀ ਤਰੀ ਵਾਲੀ ਵੀ ਨਹੀਂ ਵਧੀਆ ਲੱਗਦੀ। ਚਣੇ ਹੋਏ, ਰਾਜਮਾਂਹ ਹੋਏ, ਪਹਿਲਾਂ ਬਣਾ ਕੇ ਰੱਖ ਦਿਓ, ਫਿਰ ਅੱਛਾ ਜਿਹਾ ਫਲੇਵਰ ਆ ਜਾਂਦਾ ਸਬਜ਼ੀ ਵਿੱਚ। ਮਸਾਲੇ ਵਗੈਰਾ ਪੂਰੇ ਰਚ ਜਾਂਦੇ, ਤਰੀ ਗਾੜ੍ਹੀ ਹੋ ਜਾਂਦੀ ਪਈਆਂ ਦੀ ਸਬਜ਼ੀਆਂ ਦੀ। ਹੁਣ ਸ਼ੁਰੂ ਕਰਦੇ ਹਾਂ ਪੂਰੀ ਬਣਾਉਣਾ। ਅਤੇ ਹੁਣ ਮੈਂ ਲੱਗ ਗਈ ਸੀ ਪੂਰੀਆਂ ਬਣਾਉਣ। ਪੂਰੀਆਂ ਆਟੇ ਦੀਆਂ ਬਣਾਈਆਂ, ਮੈਦਾ ਬਿਲਕੁਲ ਨਹੀਂ ਯੂਜ਼ ਕੀਤਾ ਹੈਗਾ। ਜੇ ਭਟੂਰੇ ਬਣਾਈਏ ਫਿਰ ਤਾਂ ਮੈਦਾ ਸੂਜੀ ਬਹੁਤ ਕੁਛ ਉਹਦੇ ਵਿੱਚ ਪੈਂਦਾ, ਓਇਲ, ਦਹੀਂ ਵਗੈਰਾ। ਇਹ ਆਟਾ ਦੀਆਂ ਪੂਰੀਆਂ, ਜਿਵੇਂ ਆਪਾਂ ਨੋਰਮਲ ਰੋਟੀ ਵਾਸਤੇ ਆਟਾ ਗੁੰਨਦੇ, ਉਸੇ ਤਰ੍ਹਾਂ ਸੇਮ ਤਰੀਕੇ ਨਾਲ ਮੈਂ ਆਟਾ ਗੁੰਨਿਆ, ਬਸ ਆਟੇ ਦੀਆਂ ਪੂਰੀਆਂ ਨੇ, ਬਹੁਤ ਵਧੀਆ ਸੋਫਟ ਬਣੀਆਂ ਸੀਗੀਆਂ ਅਤੇ ਖਾਣ 'ਚ ਵੀ ਅੱਛੀਆਂ ਲੱਗਦੀਆਂ ਔਰ ਡਾਈਜੈਸਟ ਵੀ ਈਜ਼ੀਲੀ ਹੋ ਜਾਂਦੀ। ਮੈਦਾ ਦਾ ਖਾਧਾ ਨਹੀਂ ਜਾਂਦਾ ਹੁਣ, ਡਾਈਜੈਸਟ ਕਰਨਾ ਔਖਾ ਹੋ ਜਾਂਦਾ। ਇੱਧਰ ਦਵਿੰਦਰ ਬੈਠੇ ਖਾ ਰਹੇ ਨੇ, ਮੈਂ ਇਹਨੂੰ ਪੁੱਛਦੀ ਹਾਂ ਜਾ ਕੇ ਵੀ ਕਿਵੇਂ ਲੱਗੀ ਤੁਹਾਨੂੰ ਮੈਂ ਪੂਰੀਆਂ ਸਬਜ਼ੀ।
ਮੈਂ ਜ਼ਿਆਦਾ ਵੀ ਫੀਲ ਕਰਦਾ।
ਸਬਜ਼ੀ ਵਧੀਆ ਬਣੀ ਹੈ?
ਬਹੁਤ ਸਵਾਦ।
ਅੱਛਾ, ਇਹ ਚਣੇ ਬੜੇ ਅੱਛੇ ਸੀ ਮੋਟੇ ਮੋਟੇ ਜਿਹੇ। ਤੇ ਮੇਰੀ ਆਹ ਤੇ ਆਹ ਖੱਟੀ ਮਿੱਠੀ ਚਟਨੀ ਕਿਵੇਂ ਆ?
ਦੰਦ ਦਾ ਬਹੁਤ ਮਸਤ।
ਹਾਂ, ਇੰਨੀ ਕੁ ਰਹਿ ਗਈ ਬਸ। ਮੈਂ ਬਣਾਈ ਸੀ 2 ਕਿੱਲੋ ਅੰਬੀਆਂ ਦੀ, ਇਸ ਵਾਰ ਫੇਰ ਬਣਾਵਾਂਗੇ।
ਮਾਨਸਾ ਨਹੀਂ ਜ਼ਿਆਦਾ ਦੇ ਖਾਂਦੇ ਨੇ।
ਜਾਦਵ ਦੇ, ਹਾਂ, ਤੁਸੀਂ ਉਹਦੇ ਬੜੇ ਪਸੰਦ ਕਰਦੇ ਜਾਦਵ ਦੇ, ਹੈ ਨਾ, ਛੋਲੇ ਭਟੂਰੇ ਨਾਲ ਚਟਨੀ।
ਬਸ ਜ਼ਿਆਦਾ ਪੂਰੀ ਹੁੰਦੀ ਜ਼ਿਆਦਾ ਵੀ।
ਹੂੰ, ਪੂਰੀ।
ਛੋਲੇ ਭਟੂਰੇ ਹੁੰਦੇ।
ਅੱਛਾ, ਪੂਰੀ ਤੇ ਚਣੇ ਹੈ ਨਾ ਚਟਨੀ ਨਾਲ। ਇਹ ਚਟਨੀ ਬਹੁਤ ਸਵਾਦ ਬਣੀ ਤੇ ਖਰਾਬ ਬਿਲਕੁਲ ਨਹੀਂ ਹੋਈ ਆ, ਦੇਖੋ ਹੈ ਨਾ, ਉਵੇਂ ਜਿਵੇਂ ਪਈ ਹੈ ਜਿਵੇਂ ਬਣਾਈ ਸੀ ਆਪਾਂ, ਟੇਸਟ ਦਾ ਵੀ ਕੋਈ ਫਰਕ ਨਹੀਂ ਪਿਆ ਹੈਗਾ। ਚਲੋ ਹੁਣ ਮੂਹਰੇ ਅਪ੍ਰੈਲ 'ਚ ਅੰਬੀ ਆਉਣੀ ਸ਼ੁਰੂ ਹੋ ਜਾਣਗੇ, ਫਿਰ ਫਿਰ ਬਣਾਵਾਂਗੇ।
ਬਹੁਤ ਸਵਾਦ ਬਣੀ।
ਪੂਰੀ ਹੋਰ ਲਿਆਵਾਂ?
ਨਾ, ਮੈਂ ਦੋ ਹੀ ਖਾਣੇ।
ਦੋ ਹੀ ਖਾਣੀ ਆ? ਆ ਤੇ ਮੈਂ ਵੀ ਪੂਰੀ ਖਾ ਲੂੰਗੀ। ਮੇਰਾ ਵੀ ਸਵੇਰੇ ਸਿਰ ਦੁਖਣ ਕਰਕੇ ਸਾਰਾ ਸ਼ਡਿਊਲ ਜਿਹਾ ਵਿਗੜ ਗਿਆ। ਟਾਈਮ ਹੋ ਗਿਆ 10:15 ਦਾ। ਕਿਚਨ ਵੀ ਹੋ ਗਈ ਮੇਰੀ ਕਲੀਨ, ਸਾਰਾ ਕੰਮ ਫਿਨਿਸ਼ ਹੋ ਗਿਆ ਕਿਚਨ ਦਾ। ਕਿਚਨ ਕਰਤੀ ਕਲੀਨ ਐਂਡ ਇੱਧਰ ਵਾਸ਼ ਬੇਸਿਨ ਵੀ ਕਰਤਾ ਵਾਸ਼, ਇਹ ਵੀ ਕਲੀਨ ਹੋ ਗਿਆ। ਔਰ ਇਹ ਸੈਂਟਰ ਟੇਬਲ ਵੀ ਹੋ ਗਿਆ ਕਲੀਨ, ਇਹ ਵੀ ਸਾਫ਼ ਹੋ ਗਿਆ। ਇਹ ਇੰਨਾ ਕੁ ਕੰਮ ਡੇਲੀ ਦਾ ਹੀ ਹੁੰਦਾ ਵੀ ਡੇਲੀ ਕਰਨਾ ਪੈਂਦਾ, ਟੇਬਲ, ਵਾਸ਼ ਬੇਸਿਨ, ਕਿਚਨ। ਫਿਰ ਵਧੀਆ ਲੱਗਦਾ ਜਦੋਂ ਸਾਰਾ ਕੁਝ ਸਾਫ਼ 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 ਜਿਹਾ ਹੋਵੇ ਨਾ। ਟਾਈਮ ਹੋ ਰਿਹਾ 4 ਵਜੇ ਦਾ। ਹੁਣ ਹੈਲਪਰ ਨਾ ਹੁਣ ਗਈ ਹੈ ਵਿੰਡੋ ਸਾਫ਼ ਕਰਵਾ ਕੇ, 3 ਵਜੇ ਆਈ ਸੀ। ਮੈਂ ਫਿਰ ਹੁਣ ਆਪਣੀ ਕੀਤੀ ਚਾਹ, ਚਾਹ ਪੀ ਕੇ ਬਣਾਉਂਗੀ ਸਬਜ਼ੀ, ਦਾਲ ਸਬਜ਼ੀ ਪਤਾ ਨਹੀਂ ਕੀ ਬਣੂ ਅੱਜ, ਕੁਛ ਹੈ ਨਹੀਂ ਐਕਚੁਅਲ 'ਚ ਮੇਰੇ ਕੋਲੇ। ਮਟਰ ਪਏ ਨੇ, ਕੱਢੇ ਨਹੀਂ ਹੋਏ, ਗਾਜਰਾਂ ਪਈਆਂ ਨੇ, ਕੱਟੀਆਂ ਨਹੀਂ ਹੋਈਆਂ, ਹੈ ਨਾ। ਅਤੇ ਮੈਂ ਸੋਚ ਰਹੀ ਹਾਂ ਦਾਲ ਕਰ ਲਾਂ ਮਾਂਹ ਛੋਲਿਆਂ ਦੀ, ਆਲੂ ਪਕੌੜੇ ਕਰ ਲਾਂ। ਡਬਲ ਮਾਈਂਡਡ ਜਿਹੀ ਹੋਈ ਬੈਠੀ ਹਾਂ। ਚਾਹ ਪੀਂਦੇ ਪੀਂਦੇ ਸੋਚਦੀ ਹਾਂ ਮੈਂ ਕੀ ਕਰਾਂ, ਅਤੇ ਫਿਰ ਬਣਾਉਂਗੀ ਦਾਲ ਸਬਜ਼ੀ। 4 ਵੱਜ ਗਏ, ਚਾਹ ਪੀਂਦੇ ਪੀਂਦੇ ਮੈਨੂੰ 4:15 ਹੋ ਜਾਣਗੇ।
ਦੁਪਹਿਰੇ ਮੈਂ ਰੈਸਟ ਕੀਤਾ, ਪਾਠ ਕੀਤਾ, ਵੀਡੀਓ ਐਡਿਟ ਕੀਤੀ। ਮੋਸਟਲੀ ਮੈਂ ਰੈਸਟ ਹੀ ਕੀਤਾ। ਮੈਂ ਕਿਹਾ ਰੈਸਟ ਹੀ ਕਰਦੇ, ਕੁਛ ਨਹੀਂ ਕੀਤਾ ਨਾ। ਥੋੜ੍ਹਾ ਸਿਰ ਕਰਕੇ ਸਵੇਰੇ ਗੜਬੜ ਜਿਹੀ ਹੋਇਆ ਪਿਆ ਸਰੀਰ ਸਾਰਾ। ਦਵਾਈ ਲੈ ਲੈਂਦੇ, ਫਿਰ ਸੁਸਤੀ ਪੈ ਜਾਂਦੀ ਹੈ, ਨੀਂਦ ਆਉਣ ਲੱਗ ਜਾਂਦੀ ਦਵਾਈ ਨਾਲ। ਸੁੱਤੀ ਤਾਂ ਮੈਂ ਹੈ ਨਹੀਂ, ਪਰ ਸਰੀਰ ਸੁਸਤ ਜਿਹਾ ਹੋ ਜਾਂਦਾ ਦਵਾਈ ਨਾਲ, ਸੁੰਨ ਜਿਹਾ। ਹੁਣ ਪੀਂਦੇ ਹਾਂ ਚਾਹ। ਚਾਹ ਨੂੰ ਬਹੁਤ ਦਿਲ ਕਰ ਰਿਹਾ ਸੀਗਾ। ਮੈਂ ਤੇਰਾ ਹੈਲਪਰ ਵਿੰਡੋ ਸਾਫ਼ ਕਰਕੇ ਜਾਵੇ, ਫਿਰ ਮੈਂ ਆਰਾਮ ਨਾਲ ਬਹਿ ਕੇ ਚਾਹ ਪੀਊਂਗੀ।
ਟਾਈਮ ਹੋ ਰਿਹਾ 4:45 ਦਾ ਅਤੇ ਮੈਂ ਆ ਗਈ ਬਾਹਰ ਵਾਲੀ ਕਿਚਨ ਵਿੱਚ। ਇੱਧਰ ਲੱਗ ਰਿਹਾ ਦਾਲ ਨੂੰ ਤੜਕਾ ਬਣਾਉਂਗੀ, ਮਾਂਹ ਛੋਲਿਆਂ ਦੀ ਦਾਲ। ਇੱਧਰ ਰੱਖਿਆ ਹੋਇਆ ਘਿਓ ਗਰਮ ਕਰਨਾ। ਮੱਖਣ ਗਰਮ ਕਰਕੇ ਇੱਕ ਵਾਰ ਫਰਿੱਜ ਵਿੱਚ ਰੱਖਤਾ ਸੀਗਾ, ਅੱਜ ਕੱਢ ਕੇ ਉਹਦਾ ਲੱਸੀ ਪਾਣੀ ਕੱਢਿਆ ਅਤੇ ਸੈਕਿੰਡ ਟਾਈਮ ਅੱਜ ਗਰਮ ਕਰ ਰਹੀ ਹਾਂ। ਅਤੇ ਹੁਣ ਇਹ ਘਿਓ ਇਹ 'ਚੋਂ ਬਣ ਜੂਗਾ, ਘਿਓ ਨਿਥਾਰ ਲਾਂਗੇ ਠੰਡਾ ਕਰਕੇ ਡੱਬੇ 'ਚ। ਹੋ ਰਹੀ ਸ਼ਾਮ ਦੀ ਦਾਲ ਸਬਜ਼ੀ ਦੀ ਤਿਆਰੀ। ਚੋਪਿੰਗ ਦਾ ਕੰਮ ਮੈਂ ਸਾਰਾ ਅੰਦਰ ਕਿਚਨ 'ਚ ਕਰ ਲਿਆਉਂਦੀ ਹਾਂ। ਜੇ ਚੋਪਿੰਗ ਹੋ ਜਾਂਦੀ ਫਿਰ ਸਮਾਨ ਸਾਰਾ ਇੱਥੇ ਚੱਕ ਲਿਆਉਂਦੀ ਹਾਂ ਬਣਾਉਣ ਵਾਲਾ, ਬਣਾ ਇੱਧਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਚੋਪਰ ਚੋਪਰ ਜੋ ਵੀ ਸਮਾਨ ਚਾਹੀਦਾ ਹੁੰਦਾ ਅੰਦਰ ਕਿਚਨ 'ਚ ਹੀ ਹੁੰਦਾ। ਇੱਧਰ ਕਿਚਨ 'ਚ ਵੀ ਭਾਂਡੇ ਪਏ ਨੇ, ਪਰ ਸਾਰੇ ਨਹੀਂ ਹੈਗੇ, ਪਏ ਨੇ ਭਾਂਡੇ, ਗਲਾਸ, ਕੌਲੀਆਂ, ਪਲੇਟਾਂ, ਚਮਚੇ, ਸਾਰਾ ਕੁਛ ਹੈ, ਕੜਛੀਆਂ ਵਗੈਰਾ।
ਮੈਂ ਰੱਖਿਆ ਹੋਇਆ ਗਰਮ ਘਿਓ ਤੇ ਇੱਧਰ ਲੱਗ ਰਿਹਾ ਦਾਲ ਨੂੰ ਤੜਕਾ। ਇੱਧਰ ਮੈਂ ਦਾਲ ਰੱਖੀ ਹੋਈ ਹੈ ਸੋਕ ਕਰਕੇ, ਪਾਉਣੀ ਲਸਣ ਅਦਰਕ ਦਾ ਪੇਸਟ ਇਹਦੇ ਵਿੱਚ। ਦਾਲ ਪਾਣੀ ਸੋਕ ਕਰਕੇ ਹੁਣੀ ਕਰੀ ਆ ਮੈਂ, 5-10 ਮਿੰਟ ਹੋਏ ਬਸ ਇਹਨੂੰ, ਫਿਰ ਮੈਂ ਵਾਸ਼ ਕਰਕੇ ਪਾਉਣੀ ਆ।
ਦਾਲ ਦਾ ਮੈਂ ਢੱਕਣ ਲਗਾਤਾ, ਘਿਓ ਗਰਮ ਹੋ ਰਿਹਾ, ਬਸ 1-2 ਮਿੰਟ 'ਚ ਹੋਣ ਵਾਲਾ। ਮੈਂ ਇਹਨੂੰ ਛੱਡ ਕੇ ਨਹੀਂ ਜਾਂਦੀ, ਮੈਂ ਕਿਹਾ ਫਿਰ ਮੱਚ ਨਾ ਜਾਵੇ ਕਿਤੇ। ਨਾਲ ਦੀ ਨਾਲ ਗੈਸ ਬੰਦ ਕਰਨਾ ਪਊਗਾ, ਘੱਟ ਵੀ ਕਰਨਾ ਪਊਗਾ। ਅਤੇ ਮੈਂ ਕਿਹਾ ਪਿਆਜ਼ ਛਿੱਲ ਲਾਂ, ਇੱਧਰ ਵੀ ਪਿਆਜ਼ ਪਏ ਸੀ, ਖੜ੍ਹੀ ਖੜ੍ਹੀ ਪਿਆਜ਼ ਛਿੱਲ ਲਾਂ, ਪਿਆਜ਼ ਵੀ ਛਿੱਲਣ ਵਾਲੇ ਸੀਗੇ। ਇੱਧਰ ਚਾਕੂ ਨਹੀਂ ਹੈਗਾ, ਰੱਖਿਆ ਹੋਇਆ ਸੀ ਮੈਂ ਵਧੀਆ ਨਾਈਫ ਇੱਕ ਇੱਧਰ, ਮੰਮੀ ਸ਼ਾਇਦ ਉੱਧਰ ਲੈ ਜਾਂਦੇ ਨੇ। ਅਤੇ ਇੱਧਰ ਆਹ ਵਾਲਾ ਚਾਕੂ ਹੈ, ਇਹ ਹੁਣ ਨਾ ਪਹਿਲਾਂ ਉਹ ਆ ਲੋਹੇ ਦੀ ਹੈ ਕਰਦੇ, ਪਹਿਲਾਂ ਇਹ ਯੂਜ਼ ਕਰਦੇ ਹੁੰਦੇ, ਹੁਣ ਤਾਂ ਦੂਜੀ ਨਾਈਫ ਆਉਣ ਲੱਗ ਗਈ। ਬੜਾ ਡਰਾਵਨਾ ਜਿਹਾ ਚਾਕੂ ਆ, ਮੇਰਾ ਹੱਥ ਨਹੀਂ ਲੱਗ ਰਿਹਾ ਤੇ ਕਿਵੇਂ ਕੱਟਾਂ, ਹੱਥ ਫਾਸਟ ਨਹੀਂ ਚੱਲਦਾ ਹੈਗਾ। ਹੁਣ ਜਿਹੜੀ ਚੀਜ਼ ਆਪਾਂ ਡੇਲੀ ਯੂਜ਼ ਕਰਦੇ ਹਾਂ ਨਾ, ਉਹ ਹੀ ਆਪਣੇ ਹੱਥ ਲੱਗੀ ਹੁੰਦੀ ਹੈ। ਇਹ ਖੜ੍ਹੇ ਖੜ੍ਹੇ ਪਿਆਜ਼ ਛਿੱਲਣਾ ਹੈ ਨਾ, ਖਾਲੀ ਕਿਉਂ ਖੜ੍ਹਨਾ, ਵਿਹਲੇ ਕਿਉਂ ਬੈਠਣਾ ਇਸੇ ਤਰ੍ਹਾਂ ਨੇ ਕੋਈ ਕੰਮ ਹੀ ਹੋ ਜੇ। ਇਹ ਨਾ ਅੱਗੇ ਆਹ ਨਾਈਫ ਯੂਜ਼ ਕਰਦੇ ਹੁੰਦੇ ਹੱਥ ਕਾਲੇ ਹੋ ਜਾਂਦੇ, ਲੋਹੇ ਦੀਆਂ ਕਰਦਾਂ ਹੁੰਦੀਆਂ ਜਿਹੜੀਆਂ, ਜਿਹੜੇ ਹੁਣ ਸਟੀਲ ਦੀਆਂ ਯੂਜ਼ ਕਰਦੇ ਉਹਨਾਂ ਨਾਲ ਨਹੀਂ ਹੁੰਦੇ ਹੈਗੇ। ਅੱਗੇ ਇਹਨਾਂ ਨੂੰ ਗੁੱਠਾ ਅਤੇ ਆਹ ਨਾਲ ਵਾਲੀ ਉਂਗਲ ਕਾਲੀ ਹੋ ਜਾਂਦੀ।
ਇੰਨੇ ਕੰਮ ਹੋ ਜਾਂਦੇ ਨੇ, ਇੰਨੇ ਕੰਮ ਹੋ ਜਾਂਦੇ ਨੇ ਨਾ ਕਿਚਨ ਦੇ, ਪੁੱਛੋ ਨਾ। ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਇਕੱਲੀ ਦਾਲ ਰੋਟੀ ਬਣਾਉਣੀ ਆ, ਹੈ ਨਾ, ਅਤੇ ਉਦੋਂ ਬਾਅਦ ਰਸੋਈ 'ਚ ਕੱਪੜਾ ਮਾਰੋ, ਚਲੋ ਜੀ ਬਸ ਸਾਫ਼। ਇਹ ਤੋਂ ਬਿਨਾਂ ਕਿੰਨੇ ਕੰਮ ਹੋ ਜਾਂਦੇ ਨੇ। ਕੋਈ ਭਾਂਡਾ ਵਿਹਲਾ ਕਰਨਾ, ਕੋਈ ਡੱਬਾ ਖਾਲੀ ਕਰਨਾ, ਕੋਈ ਡੱਬਾ ਧੋਣਾ, ਕਿਸੇ ਡੱਬੇ 'ਚ ਕੋਈ ਚੀਜ਼ ਪਾਉਣੀ। ਜਿਵੇਂ ਘਿਓ ਪਿਆ ਸੀ ਫਰਿੱਜ ਵਿੱਚ, ਬੰਦ ਕਰ ਦਾਂ ਗੈਸ। ਮੈਂ ਫਰਿੱਜ ਵਿੱਚ ਘਿਓ ਪਿਆ ਸੀ, ਕੱਢ ਕੇ ਗਰਮ ਕਰਨਾ, ਫਿਰ ਇਹਨੂੰ ਠੰਡਾ ਕਰਕੇ ਡੱਬੇ 'ਚ ਸਾਂਭਣਾ। ਕਿੰਨੇ ਕੰਮ ਹੋ ਜਾਂਦੇ ਨੇ ਕਿਚਨ ਦੇ ਸੱਚੀ। ਕਰੀ ਚਲੋ ਤਾਂ ਸਾਰਾ ਦਿਨ ਨਹੀਂ ਮੁੱਕਦੇ। ਜਿਹਨੇ ਨਹੀਂ ਕਰਨਾ ਉਹਦੇ ਮੁੱਕੇ ਮੁਕਾਈ ਬਸ। ਜਿਹਨੇ ਕੁਛ ਕਰਨਾ ਉਹ ਤਾਂ ਮੁੱਕਦੇ ਹੀ ਨਹੀਂ ਗੇ, ਜਿਹਨੇ ਕੁਛ ਕਰਨਾ ਨਹੀਂ ਉਹਦੇ ਭਾਵੇਂ ਕੋਈ ਕੰਮ ਹੀ ਨਹੀਂ ਹੁੰਦਾ।
ਟਾਈਮ ਹੋ ਰਿਹਾ 9:30 ਦਾ। ਅੱਜ ਅਸੀਂ ਤਾਂ ਡਿਨਰ ਜਲਦੀ ਕਰ ਲਿਆ ਸੀ, ਪਰ ਦਵਿੰਦਰ ਨੇ ਬਹੁਤ ਲੇਟ ਕੀਤਾ ਡਿਨਰ। ਇਸ ਕਰਕੇ ਹੁਣ 9:30 ਵਜੇ ਸੈਰ ਕਰਨ ਆਏ ਹਾਂ। ਫਿਰ ਮੈਂ ਵੀ ਇਕੱਲੀ ਨਹੀਂ ਆਈ ਸੀ ਜੀ, ਮੈਂ ਜੇ ਆਉਣਗੇ ਉਹਦੀ ਸੈਰ ਕਰਨ ਆਉਂਗੀ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।